ਇਹ ਰੋਂਦੀਆਂ ਕੁਰਲਾਉਂਦੀਆਂ ਮਾਵਾਂ ਧੀਆਂ ਆਪਣੇ ਪੁੱਤ ਨੂੰ ਯਾਦ ਕਰ ਕਰਕੇ ਬੇਹੱਦ ਹੀ ਦਰਦ ਦੇ ਵਿੱਚ ਨੇ ਇਸ ਸਮੇਂ ਅਤੇ ਉਸ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਹੀਆਂ ਨੇ। 19 ਸਾਲ ਦਾ ਵਿਕਾਸ ਜੋ ਇੱਕ ਕੁੜੀ ਨੂੰ ਪਿਆਰ ਕਰ ਬੈਠਾ ਅਤੇ ਇਹ ਪਿਆਰ ਉਸ ਦਾ ਸੱਚਾ ਸੀ ਅਤੇ ਉਸ ਕੁੜੀ ਦੇ ਨਾਲ ਉਹ ਵਿਆਹ ਵੀ ਕਰਵਾਉਣਾ ਚਾਹੁੰਦਾ ਸੀ। ਕੁੜੀ ਦੇ ਘਰ ਆਪਣੇ ਮਾਪਿਆਂ ਨੂੰ ਲੈ ਕੇ ਉਹ ਰਿਸ਼ਤਾ ਲੈ ਕੇ ਜਾਂਦਾ ਹੈ, ਪਰ ਕੁੜੀ ਦੇ ਘਰ ਦੇ ਆਖਦੇ ਨੇ ਕਿ ਅਸੀਂ ਕੁਝ ਸਾਲ ਹਲੇ ਇਸ ਕੁੜੀ ਦਾ ਵਿਆਹ ਨਹੀਂ ਕਰਨਾ, ਜਿਸ ਤੋਂ ਬਾਅਦ ਇਹ ਸਾਰਾ ਪਰਿਵਾਰ ਵਾਪਸ ਮੁੜ ਆਇਆ ਸੀ। ਕਿਸੇ ਤਰ੍ਹਾਂ ਦੇ ਨਾਲ ਮਨ ਨੂੰ ਸਮਝਾਉਣ ਦੀ ਅਤੇ ਵਿਕਾਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਸੇ ਦਰਮਿਆਨ ਹੀ ਮੁੰਡੇ ਨੂੰ ਲਗਾਤਾਰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਅਤੇ ਹੁਣ ਕਿਹਾ ਇਹ ਜਾ ਰਿਹਾ ਕਿ ਉਸੇ ਕੁੜੀ ਦੇ ਘਰ ਦੇ ਬਾਹਰ ਮੁੰਡੇ ਨੂੰ ਬੇਰਹਿਮੀ ਦੇ ਨਾਲ ਵੱਢ ਦਿੱਤਾ ਗਿਆ ਅਤੇ ਉਸ ਦੀ ਮ੍ਰਿਤਕ ਦੇਹ ਦੀ ਹਾਲਤ ਇਹੋ ਜਿਹੀ ਸੀ ਕਿ ਅੱਖੀਂ ਦੇਖੀ ਨਹੀਂ ਜਾਂਦੀ ਸੀ। ਉਸ ਦੇ ਮੂੰਹ ਦੇ ਵਿੱਚ ਵੀ ਕੰਚ ਦੀਆਂ ਬੋਤਲਾਂ ਤੱਕ ਫੋੜੀਆਂ ਗਈਆਂ, ਇਹ ਉਸ ਦੀ ਭੈਣ ਦੇ ਵੱਲੋਂ ਕਿਹਾ ਗਿਆ। ਫਿਲਹਾਲ ਦੁਖਦ ਘਟਨਾ ਵਾਪਰੀ ਹੈ ਕਿ ਪਿਆਰ ਦਾ ਅੰਤ ਇਹ ਹੋਇਆ, ਪਿਆਰ ਦਾ ਅੰਜਾਮ ਇਹ ਮਿਲਿਆ ਮੁੰਡੇ ਨੂੰ। ਮੁੰਡੇ ਦੀ ਭੈਣ ਨੂੰ ਫੋਨ ਵੀ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਭਰਾ ਦੀ, ਜਿਸ ਦੀ ਉਮਰ 19 ਸਾਲ ਦੀ ਸੀ, ਜਾਨ ਲਈ ਜਾਂਦੀ ਹੈ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰ ਇਨਸਾਫ ਮੰਗ ਰਿਹਾ ਹੈ, ਜਿਨ੍ਹਾਂ ਦਾ ਕਹਿਣਾ ਸੀ ਕਿ ਸਾਡੇ ਪੁੱਤ ਦਾ ਕੋਈ ਵੀ ਕਸੂਰ ਨਹੀਂ ਸੀ। 19 ਸਾਲਾ ਵਿਕਾਸ ਨੂੰ ਧੋਖੇ ਦੇ ਨਾਲ ਘਰੋਂ ਲਿਜਾਇਆ ਜਾਂਦਾ ਹੈ। ਪਹਿਲਾਂ ਇੱਕ ਦੋਸਤ ਉਸ ਨੂੰ ਬੁਲਾਉਣ ਦੇ ਲਈ ਆਉਂਦਾ ਹੈ, ਪਰ ਜਦੋਂ ਉਹ ਜਾਣ ਤੋਂ ਇਨਕਾਰ ਕਰਦਾ ਹੈ ਤਾਂ ਦੂਸਰਾ ਦੋਸਤ, ਜਿਸ ਦਾ ਨਾਮ ਗੁੱਲੂ ਸੀ, ਇਸੇ ਇਲਾਕੇ ਦਾ ਰਹਿਣ ਵਾਲਾ ਸੀ, ਉਹ ਘਰ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਮੇਰੀ ਮਾਂ ਬਿਮਾਰ ਹੈ ਅਤੇ ਇਮੋਸ਼ਨਲ ਕਰਕੇ ਵਿਕਾਸ ਨੂੰ ਉਹ ਘਰੋਂ ਲੈ ਗਿਆ, ਜਿਸ ਤੋਂ ਬਾਅਦ ਵਿਕਾਸ ਦੀ ਮ੍ਰਿਤਕ ਦੇਹ ਬਰਾਮਦ ਹੋਈ।
ਮੈਂ ਖੰਨੇ ਵਿਆਹੀ ਹੋਈ ਆ।
ਤੇ ਤੁਹਾਡੇ ਭਰਾ ਦਾ ਕੀ ਨਾਮ ਹੈ? ਉਹ ਕਿਹੜੀ ਜਗ੍ਹਾ ਰਹਿੰਦਾ? ਕੀ ਗੱਲ
ਮੇਰੇ ਭਰਾ ਦਾ ਨਾਮ ਦੀ ਬਿਆਸ ਸੀ, ਬਾੜੇਵਾਲ 'ਚ ਉਹ ਰਹਿੰਦਾ ਸੀਗਾ ਜੀ।
ਕਿੰਨੀ ਉਮਰ?
ਉਹਦੀ ਨਾ 19 ਸਾਲ ਉਮਰ ਦੀ ਉਮਰ ਸੀਗੀ।
ਕਦੋਂ ਦੀ ਘਟਨਾ, ਕੀ ਗੱਲਬਾਤ ਹੋਈ ਹੈ?
ਇਹ ਪਰਸੋਂ ਰਾਤ 12 ਵਜੇ ਉਹਦਾ ਦੋਸਤ ਆਇਆ ਜੀ ਘਰੋਂ, ਉਹਨੂੰ ਠਾਲ ਕੇ ਲੈ ਕੇ ਗਿਆ।
ਇਸ ਜਗ੍ਹਾ
ਠਾਲ ਕੇ ਲੈ ਕੇ ਉਹ ਕਹਿੰਦਾ ਮੇਰੀ ਮੰਮੀ ਬਿਮਾਰ ਆ, ਉਹਨੂੰ ਹਸਪਤਾਲ ਲੈ ਕੇ ਜਾਣਾ ਹੈ।
ਛੱਡ ਦਿਓ ਇੱਕ
ਉਹ ਤੋਂ ਬਾਅਦ ਜਦੋਂ ਉਹ ਤੁਰਿਆ, ਪਹਿਲਾਂ ਤਾਂ ਉਹਨੂੰ ਲਿਜਾ ਕੇ ਠੇਕੇ ਤੇ ਉਹਦੇ ਧੱਕੇ ਨਾਲ ਮੂੰਹ 'ਚ
ਮੇਰਾ ਬੀਬੀ ਚਰਨਜੀਤ ਕੌਰ ਗਿੱਲ।
ਹਾਂਜੀ।
ਹੋਇਆ ਇਹ ਆ ਵੀ ਮੁੰਡੇ ਦੀ ਕੁੜੀ ਨਾਲ ਗੱਲ ਸੀ। ਮੁੰਡਾ ਕੁੜੀ ਨੂੰ ਕਮਾਈ ਦਿੰਦਾ ਸੀ ਸਾਰੀ। ਮੁੰਡੇ ਦੀ ਮਾਂ, ਮੁੰਡੇ ਦਾ ਪਿਓ, ਸਾਰਿਆਂ ਨੂੰ ਪਤਾ ਸੀ ਵੀ ਸਾਡੀ ਕੁੜੀ ਇਹਦੇ ਨਾਲ ਸੈੱਟ ਹੈਗੀ ਆ। ਉਹਦੀ ਕਮਾਈ ਮੁੰਡੇ ਦੀ ਸਾਰੀ ਉੱਥੇ ਜਾਂਦਾ ਸੀ। ਉਹ ਮਤਲਬ ਘਰੇ ਪੈਸਾ ਨਹੀਂ ਸੀ ਦਿੰਦਾ। ਉਹਨੇ ਪਤਾ ਨਹੀਂ ਕੀ ਵਜ੍ਹਾ ਬਣੀ, ਉਹਨੇ ਆਪਦੇ ਘਰ ਕੋਲੇ ਮੁੰਡਾ ਵੜਵਾਤਾ, ਭੋਰਾ ਬਾਂਹ ਅੱਡ ਕਰਤੀ, ਗਲ ਅੱਡ ਕਰਤਾ। ਉਹਨੇ ਮਰਵਾਇਆ ਕੁੜੀ ਨੇ। ਹੋਰ ਸਾਡਾ ਕੋਈ ਰੌਲਾ ਨਹੀਂ, ਨਾ ਤਾਂ ਕੁੜੀ ਤੇ ਪਰਚਾ ਹੋਇਆ, ਨਾ ਕੁੜੀ ਦੀ ਮਾਂ ਤੇ ਪਰਚਾ ਹੋਇਆ। ਜਿੰਨਾ ਤੇ ਕਹਿੰਦੇ ਆ ਵੀ ਅਸੀਂ ਪਰਚਾ ਕਰਤਾ, ਅਸੀਂ ਪਰਚੇ ਨੂੰ ਕੀ ਕਰੀਏ? ਸਾਨੂੰ ਸਬੂਤ ਹੋਣਾ ਚਾਹੀਦਾ ਵੀ ਆ ਬੰਦੇ ਫੜੇ ਆ ਅੰਦਰ। ਮੁੰਡਾ ਮਰ ਗਿਆ, ਮੁੰਡਾ ਆ ਗਲ ਲਾਤਾ।
ਕੱਲ ਰਾਤ ਦੀ 2 ਵਜੇ ਦੀ ਗੱਲ ਆ।
ਕਿੰਨੀ ਉਮਰ ਹੈ ਮੁੰਡੇ ਦੀ?
ਚੁੱਪ ਕਰ ਜਾਓ, ਚੁੱਪ।
ਇੱਕ ਮਿੰਟ ਜੀ, ਕਿੰਨੀ ਉਮਰ ਮੁੰਡੇ ਦੀ?
ਮੁੰਡੇ ਦੀ ਉਮਰ 19 ਸਾਲ ਦੀ ਆ, 19 ਤੋਂ ਘੱਟ ਹੀ ਆ।
ਅੱਛਾ ਜੀ।
ਮੁੰਡਾ ਬਹੁਤ ਸੋਹਣਾ ਸੁਨੱਖਾ ਸੀ, ਗੱਭਰੂ ਜਵਾਨ ਤੁਹਾਡੇ ਵਰਗਾ। ਉਹ ਮੁੰਡਾ ਵੱਢ ਕੇ ਗਮਾਤਾ। ਇਹ ਸਮਝਦੇ ਵੀ ਭਈਏ ਹੀ ਆ, ਇਹ ਨਹੀਂ ਸੋਚਣਾ ਚਾਹੀਦਾ ਭਈਆਂ 'ਚ ਜੇ ਕਿਸੇ ਐਸੇ ਤਕੜੇ ਬੰਦੇ ਦਾ, ਇਹ ਤਕੜੇ ਮੁੰਡੇ ਦਾ ਬੰਦੇ ਦਾ ਮਰ ਜਾਂਦਾ ਨਾ ਕੁੱਤਾ, ਉਹਦਾ ਵੀ ਜਾ ਕੇ ਦੁੱਖ ਮਨਾਉਂਦੇ ਆ। ਇਹ ਗੱਭਰੂ ਜਵਾਨ ਪੁੱਤ ਮਰ ਗਿਆ, ਇਹਨਾਂ ਦਾ ਕੋਈ ਦੁੱਖ ਨਹੀਂ।
ਹੁਣ ਧਰਨਾ ਲਾਇਆ, ਕਾਰਨ ਕੀ ਹੈ ਜੀ?
ਤਾਂ ਕਾਰਨ ਤਾਂ ਨਾ ਕੋਈ ਬੰਦਾ ਨਹੀਂ ਫੜਿਆ, ਉਹ ਕੁੜੀ ਨਹੀਂ ਫੜੀ, ਕੁੜੀ ਘਰੇ ਬੈਠੀ ਆ।
ਤੇ ਕਿੰਨੇ ਕੁ ਮੁੰਡਿਆਂ ਨੇ ਹਮਲਾ ਕੀਤਾ, ਕੋਈ ਪਤਾ ਲੱਗਾ ਜੀ ਹੁਣ ਤੱਕ?
ਚਾਰ ਪੰਜ, ਚਾਰ ਪੰਜ ਮੁੰਡੇ ਆ ਜਿਨ੍ਹਾਂ ਨੇ
ਚਾਰ ਮੁੰਡੇ
ਮਹੱਲੇ ਦੇ ਸੀ ਉਹ?
ਬੋਰੀ ਨਾਲ ਮੂੰਹ ਬੰਨ ਕੇ ਉਹਦਾ ਗਲਾ ਵੱਢਿਆ ਗਿਆ।
ਪਤਾ ਨਹੀਂ ਕਿੱਥੋਂ ਕਿੱਥੋਂ ਦੇ, ਬੋਰੀ ਨਾਲ ਵੱਢ ਕੇ।
ਓਕੇ ਜੀ। ਤੁਸੀਂ ਸਿਸਟਰ ਹੋ ਦੀ? ਇੱਕ ਮਿੰਟ ਇੱਧਰ ਲਾਓ ਜੀ।
ਹਾਂਜੀ, ਮੈਂ ਛੋਟੀ ਭੈਣ ਆ ਉਹਦੀ।
ਸਰ, ਗੱਲਬਾਤ ਹੈ ਕਿ ਇਹ ਮੇਰੇ ਫਰੈਂਡ ਆ, ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਮੇਰੇ ਬੇਟੇ ਦੀ ਡੈਥ ਹੋ ਗਈ। ਮੈਂ ਕਿਹਾ ਕਿਸ ਤਰ੍ਹਾਂ ਹੋ ਗਈ? ਕਹਿੰਦੇ ਮੈਨੂੰ ਕੁਝ ਪਤਾ ਨਹੀਂ ਕਿ ਮੇਰਾ ਵੱਡਾ ਬੇਟਾ ਚੰਡੀਗੜ੍ਹ ਗਿਆ ਸੀ, ਹਸਪੀਟਲ ਐਡਮਿਟ ਸੀ, ਇਸ ਕਰਕੇ ਮੈਂ ਆ ਰਹੀ ਹਾਂ ਸੀ, ਮੈਂ ਤੂੰ ਮਾੜੀ ਜਿਹੀ ਇਨਕੁਆਰੀ ਕਰ ਲਾ। ਜਦੋਂ ਸਰ ਅਸੀਂ ਪੁੱਛ ਕਰ ਕੀਤੀ, ਇਹਨਾਂ ਦੇ ਬੇਟੇ ਨੂੰ ਬਿਲਕੁਲ ਕੱਟ ਕੇ ਸਿੱਟ ਦਿੱਤਾ ਸੀ, ਇਸ ਹਾਲਾਤ 'ਚ ਨਹੀਂ ਸੀ ਕਿ ਉਹ ਦੇਖਿਆ ਜਾਵੇ।
ਜਿਨ੍ਹਾਂ ਨੇ ਹਮਲਾ ਕੀਤਾ ਕੌਣ ਲੋਕ ਨੇ, ਪਤਾ ਲੱਗਾ?
ਸਰ, ਇੱਕ ਕੁੜੀ ਆ ਲక్ష్ਮੀ ਨਾਮ ਦੀ, ਉਹਨਾਂ ਨਾਲ ਥੋੜਾ ਇਹਨਾਂ ਦੇ ਬੇਟੇ ਦਾ ਚੱਕਰ ਸੀ ਤੇ ਇਹਨਾਂ ਨੇ ਰਿਸ਼ਤਾ ਵੀ ਮੰਗਿਆ ਘਰ ਜਾ ਕੇ। ਕੁੜੀ ਵਾਲੇ ਕਹਿੰਦੇ ਕਿ ਅਸੀਂ 3 ਸਾਲ ਹਲੇ ਰਿਸ਼ਤਾ ਨਹੀਂ ਕਰਨਾ। ਇਹ ਕਹਿੰਦੇ ਕੋਈ ਨਹੀਂ, ਅਸੀਂ ਰੁਕ ਜਾਂਦੇ ਹਾਂ। ਕੁੜੀ ਵਾਲਿਆਂ ਨੇ ਕਈ ਵਾਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ, ਤਾਂ ਇਹਨਾਂ ਨੇ ਬਸ ਗੱਲ ਗੌਰੀ ਨਹੀਂ ਸਰ, ਵੀ ਚਲੋ ਕੋਈ ਗੱਲ ਨਹੀਂ, ਬੱਚਿਆਂ ਦੀ ਗੱਲ ਆ, ਛੱਡਤੀ। ਸਰ, ਉਸ ਤੋਂ ਬਾਅਦ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਪੈਸੇ ਦਿੱਤੇ। ਪੈਸੇ ਦੇ ਕੇ ਸਾਨੂੰ ਪਤਾ ਲੱਗਿਆ, ਅਸੀਂ ਇਨਕੁਆਰੀ ਕਰਾਈ, ਕਹਿੰਦੇ ਮੁੰਡੇ ਵਾਲਿਆਂ ਨੂੰ 8 ਲੱਖ ਰੁਪਏ ਦਿੱਤਾ ਗਿਆ। 8 ਲੱਖ ਰੁਪਏ ਦੇ ਕੇ ਜੀ ਕਤਲ ਕਰਾਇਆ ਗਿਆ ਤੇ ਪੁਲਿਸ ਨੂੰ ਰਾਤ ਨੂੰ 2 ਵਜੇ ਕਾਲ ਕੀਤੀ ਗਈ, ਪੁਲਿਸ ਨੇ ਉਸ ਟਾਈਮ ਕੁਝ ਨਹੀਂ ਕੀਤਾ ਜੀ। ਇਸ ਟਾਈਮ ਦੀ ਇਨਕੁਆਰੀ ਪੁਲਿਸ ਕਹਿ ਰਹੀ ਹੈ ਕਿ ਪਰਚਾ ਦਰਜ ਆ। ਸਰ, ਪਰਚੇ ਨੂੰ ਅਸੀਂ ਕੀ ਕਰੀਏ?
ਕਤਲ ਕਰਾਉਣ ਦਾ ਕਾਰਨ ਕੀ ਰਿਹਾ ਜੀ?
ਕਤਲ ਕਰਨ ਦਾ ਕਾਰਨ ਸਰ ਕੁੜੀ ਸੀ, ਤੁਹਾਨੂੰ ਦੱਸਿਆ, ਕੁੜੀ ਦਾ ਮੈਟਰ ਸੀ ਸਰ, ਕੁੜੀ ਕਰਕੇ ਕਤਲ ਕਰਾਇਆ ਗਿਆ, ਪੈਸਿਆਂ ਤੇ ਕਤਲ ਹੋਇਆ ਜੀ।
ਪਰਿਵਾਰ ਨੇ ਕਰਵਾਇਆ? ਪਰਿਵਾਰ ਨੇ ਕਰਵਾਇਆ?
ਪ੍ਰਵਾਸੀ ਨੇ ਕਿ ਵੀ ਇੱਕ ਸਾਈਡ ਪ੍ਰਵਾਸੀ?
ਨਹੀਂ, ਦੋਨੇ ਸਾਈਡ ਪ੍ਰਵਾਸੀ ਆ ਜੀ।
ਨਹੀਂ, ਪਰਿਵਾਰ ਨੇ ਕਰਵਾਇਆ ਕਤਲ ਮੁੰਡੇ ਦਾ?
ਹਾਂਜੀ, ਪਰਿਵਾਰ ਨੇ ਕਰਵਾਇਆ।
ਅੱਛਾ, ਮੰਗ ਕੀ ਪ੍ਰਸ਼ਾਸਨ ਤੋਂ ਹੁਣ?
ਹਾਂਜੀ, ਪੈਸੇ ਦੇ ਕੇ ਕਤਲ ਕਰਵਾਇਆ ਸਰ। ਮੰਗ ਇਹੀ ਹੈ ਸਰ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਦੇਖੋ, ਇੱਕ ਧਰਨਾ ਉਦੋਂ ਤੱਕ ਅਸੀਂ ਤੱਕ ਚੱਕਣਾ ਨਹੀਂ ਸੀ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਤੇ ਧਰਨਾ ਕਦੋਂ ਤੱਕ ਲੱਗਾ ਰਹੂਗਾ?
ਜਿੰਨੇ ਤੱਕ ਮੁੰਡੇ ਦੀ ਉਮਰ 19 ਸਾਲ ਆ ਸਰ ਜੀ, 19 ਸਾਲ ਉਮਰ ਆ ਜੀ।
ਨਾਮ ਕੀ ਸੀ ਮੁੰਡੇ ਦਾ?
ਉਹਨਾਂ ਦਾ ਵਿਕਾਸ।
ਵਿਕਾਸ। ਕੀ ਕੰਮ ਕਰਦਾ ਸੀ?
ਹਾਂਜੀ, ਉਹ ਪੇਂਟਰ ਦਾ ਕੰਮ ਕਰਦਾ ਸੀ ਜੀ। ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਜੀ।
ਚਾਰ ਬੋਤਲਾਂ ਪਿਲਾ ਕੇ ਉਹਦੇ ਮੂੰਹ 'ਚ ਬੋਤਲਾਂ ਭੰਨੀਆਂ। ਜਦੋਂ ਭੱਜਣ ਲੱਗਿਆ, ਉਹਦੇ ਇੱਥੇ ਟੱਕ ਮਾਰਿਆ ਉਹਨਾਂ ਨੇ ਗਰਦਨ ਤੇ, ਠੀਕ ਆ, ਉਹਦੇ ਟੋ ਉੱਥੇ ਹੀ ਗਿਆ।
ਤੇ ਹਥਿਆਰ ਸੀ ਉਹਨਾਂ ਕੋਲੋਂ?
ਹਾਂਜੀ, ਹਥਿਆਰ ਸੀਗੇ, ਤਲਵਾਰਾਂ ਸੀਗੀਆਂ ਤਿੰਨੇ ਮੁੰਡਿਆਂ ਕੋਲ।
ਜਿਹੜਾ ਮੁੰਡਾ ਘਰੋਂ ਲੈ ਕੇ ਗਿਆ, ਉਹਦਾ ਕੀ ਨਾਮ ਹੈ? ਕਿਹੜੀ ਜਗ੍ਹਾ ਤੇ ਮੁੰਡੇ ਦਾ ਕਤਲ ਕੀਤਾ?
ਉਹਦਾ ਨਾਂ ਗੁੱਲੂ ਸੀਗਾ ਜੀ, ਉਹ ਬਾੜੇਵਾਲ ਦਾ ਹੀ ਸੀਗਾ ਜੀ, ਗੁੱਲੂ ਨਾਂ ਸੀਗਾ ਜੀ। ਉਹ ਲਾਪਤਾ ਏ, ਉਹਦੇ ਘਰਦਿਆਂ ਨੂੰ ਨਹੀਂ ਇਹ ਪੁੱਛਦੇ ਸਾਡਾ ਮੁੰਡਾ ਕਿੱਥੇ ਆ। ਸਾਨੂੰ ਮੈਨੂੰ ਇਹ
ਕਿਹੜੀ ਜਗ੍ਹਾ ਤੇ ਲਿਜਾ ਕੇ ਕਤਲ ਕੀਤਾ, ਕਿਹੜਾ ਏਰੀਆ ਹੈ,
ਉਹ ਸੂਆ ਏ ਜੀ, ਬਾੜੇਵਾਲ ਸੂਏ ਤੇ ਬਾੜੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਹੁਣ ਮਾਮਲਾ ਨਹੀਂ ਦਰਜ ਕੀਤਾ ਪੁਲਿਸ?
ਮਾਮਲਾ ਇਹਨਾਂ ਨੇ ਦਰਜ ਨਹੀਂ ਕੀਤਾ। ਉਹ ਇੱਕ ਉਹ ਕੁੜੀ ਆ ਜਿਹਨੂੰ ਉਹ ਪਿਆਰ ਕਰਦਾ ਸੀ, ਉਹਦਾ ਵਿੱਚ ਹੱਥ ਹੈਗਾ, ਉਹਦੇ ਘਰ ਦੇ ਸਾਹਮਣੇ ਕਤਲ ਕੀਤਾ ਗਿਆ। ਉਹਨੂੰ ਵੀ ਲਿਆ ਕੇ ਰਿਮਾਂਡ ਤੇ ਲਿੱਤਾ ਜਾਵੇ, ਉਹਨੂੰ ਵੀ ਪੁੱਛੇ ਕਿ ਗੱਲ ਕੀ ਆ।
ਬਸ।
ਤੁਸੀਂ ਥਾਣੇ ਦੇ ਬਾਹਰ ਧਰਨਾ ਲਗਾਇਆ, ਤੁਹਾਨੂੰ ਹਜੇ ਤੱਕ ਪੁਲਿਸ ਅਧਿਕਾਰੀਆਂ ਨੇ
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਇੱਥੇ ਆਏ ਆ। ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਇੱਥੇ ਆਏ ਆ। ਜੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੁੰਦੀ, ਅਸੀਂ ਇੱਥੇ ਨਾ ਆਉਂਦੇ।
ਮੁੰਡੇ ਲਾਪਤਾ ਹੈਗੇ।
ਮੁੰਡੇ ਲਾਪਤਾ ਹੈ, ਮੁੰਡਿਆਂ ਨੂੰ ਨਹੀਂ
1 ਵਜੇ ਨਾਲ ਆਇਆ, ਸਾਨੂੰ ਇਨਸਾਫ ਚਾਹੀਦਾ।
ਰਾਤੀ ਪਾਣੀ ਪਿਲਾਇਆ। 2 ਦਿਨ ਹੋ ਗਏ, 2 ਦਿਨ ਹੋ ਗਏ।
ਇਨਸਾਫ ਦੀ ਗੁਹਾਰ ਲਾ ਰਹੇ।
ਇਨਵੈਸਟੀਗੇਸ਼ਨ ਆਨਗੋਇੰਗ ਹੈ ਜੀ। ਜਿਹੜੀ ਤੁਸੀਂ ਕੋਈ ਵੀ ਪੁੱਛਗਿੱਛ ਕਰਨੀ ਹੈ, ਆਪਣੇ ਜੀਓ ਸਾਹਿਬਾਨ ਨਾਲ ਕਰ ਸਕਦੇ ਹੋ ਜੀ।
ਸਰ, ਜਿਹੜਾ ਪਰਿਵਾਰ ਨੇ ਧਰਨਾ ਲਗਾਇਆ, ਕਾਫੀ ਆਰੋਪ ਲਗਾਏ ਜਾ
ਕਰ ਰਹੇ, ਗੱਲਬਾਤ ਕਰ ਰਹੇ ਹਾਂ ਜੀ। ਇਹਨਾਂ ਦੀ ਬਿਲਕੁਲ ਸਮੱਸਿਆ ਹੱਲ ਹੋਏਗੀ।
ਬੜੀ ਮਾੜੀ ਹਾਲਤ ਦੇ ਵਿੱਚ ਬੱਚੇ ਮੁੰਡੇ ਦੀ ਡੈੱਡ ਬੋਡੀ ਮਿਲੀ ਹੈ, ਉਹ ਟੋਕਿਆਂ ਦੇ ਨਾਲ ਵੱਢ ਕੀਤੀ ਹੈ।
ਹਾਂਜੀ। ਇਨਵੈਸਟੀਗੇਸ਼ਨ ਆਨਗੋਇੰਗ ਹੈ ਸਰ। ਜਿਹੜੀ ਤੁਸੀਂ ਜੋ ਵੀ ਗੱਲਬਾਤ ਕਰਨਾ ਚਾਹੁੰਦੇ ਹੋ, ਜੀਓ ਸਾਹਿਬਾਨ ਨੂੰ ਪੁੱਛ।
ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਜੀ?
ਇਨਵੈਸਟੀਗੇਸ਼ਨ ਜੀ ਆਨਗੋਇੰਗ।
ਤੁਹਾਡੇ ਕੋਲ ਸਰ ਦਰਖਾਸਤ ਕੀ ਹੈ ਜੀ?
ਜੋ ਸਵਾਲ ਪੁੱਛਣੇ ਜੀ, ਜੀਓ ਸਾਹਿਬਾਨ ਨੂੰ ਪੁੱਛ ਸਕਦੇ ਹੋ।
ਨਹੀਂ ਨਹੀਂ, ਤੁਸੀਂ ਇੰਨਾ ਕੁ ਤਾਂ ਦੱਸ ਸਕਦੇ ਹੋ ਕਿਹੜੇ ਥਾਣੇ ਦਾ ਮਾਮਲਾ ਹੈ? ਇੰਨਾ ਕੁ ਤਾਂ ਦੱਸ ਸਕਦੇ ਹੋ।
ਸਰਾਭਾ ਨਗਰ ਦਾ ਜੀ।
ਸਰਾਭਾ ਨਗਰ ਦਾ।
ਜੀ।
ਚੌਂਕੀ ਕਿਹੜੀ ਹੈ ਸਰ?
ਰਘੁਨਾਥ ਇੰਕਲੇਵ।
ਠੀਕ ਹੈ, ਤੇ ਮੁੰਡੇ ਦਾ ਨਾਂ ਕੀ ਸੀ ਜਿਹਦਾ ਕਤਲ ਹੋਇਆ ਸਰ?
ਤੁਸੀਂ ਆਪਣੇ ਏਸੀਪੀ ਵੈਸਟ ਸਾਹਿਬ ਨੂੰ ਗੱਲ ਕਰ ਸਕਦੇ ਹੋ।
ਧੰਨਵਾਦ ਸਰ।
ਜੀ।
ਇੰਚਾਰਜ ਸਾਹਿਬ ਹੈਗੇ ਸਾਡੇ। ਜਾਣਕਾਰੀ ਉਹਨਾਂ ਇੰਚਾਰਜ ਸਾਹਿਬ ਨੂੰ ਕਹਿੰਦੇ ਬਾਈ। ਕੋਈ ਨਹੀਂ, ਜਾਣਕਾਰੀ ਦੇ ਦਿਓ। ਉਹ ਆ ਕਿ ਇੱਕ ਕੱਲ ਕੋਈ ਮਰਡਰ ਹੋਇਆ ਸੀਗਾ, ਉਹਦੇ ਰਿਲੇਟਡ FIR ਦਰਜ ਕਰਤੀ ਆ। FIR ਦਰਜ ਆ ਤੇ ਜਿਹੜੀ ਆ ਬਾਈ ਨੇਮ FIR ਦਰਜ ਆ ਔਰ ਉਹਨਾਂ ਦੀ ਤਲਾਸ਼ ਲਈ ਸਾਡੀਆਂ ਪਾਰਟੀਆਂ ਵੱਖ-ਵੱਖ ਜਗ੍ਹਾ ਤੇ ਜਿਹੜੀਆਂ ਐ ਮੂਵ ਕੀਤੀਆਂ ਹਨ। ਤਫਤੀਸ਼ ਜਾਰੀ ਆ, ਜਲਦੀ ਅਰੈਸਟ ਕਰ ਲਏ ਜਾਣਗੇ।
ਇਹਨਾਂ ਦੇ ਮਾਂ ਬੱਚਿਆਂ ਨੇ, ਇਹਨਾਂ ਨੇ ਪੇਰੈਂਟਸ ਨੂੰ ਦੱਸਤਾ ਜੀ ਤੁਸੀਂ ਵੀ ਪਰਚਾ ਦਰਜ?
ਹਾਂ ਹਾਂ, ਬਿਲਕੁਲ ਦੱਸਤਾ ਜੀ, ਪਤਾ ਇਹਨਾਂ ਨੂੰ।
ਕਿੰਨੀ ਦੇਰ ਹੋ ਗਈ ਆ
ਕੱਲ ਹੀ, ਕੱਲ ਜਦੋਂ ਪਤਾ ਲੱਗਾ ਜਦੇ FIR launch ਕਰਾ ਦਿੱਤੀ।
ਕਦ ਤੱਕ ਜਿਹੜੀ ਹੈ ਬੰਦੇ ਫੜੇ ਜਾਣਗੇ?
ਬੰਦੇ ਜਲਦੀ ਜਲਦੀ ਪਾਰਟੀਆਂ ਮੂਵ ਕੀਤੀਆਂ ਹੋਈਆਂ, ਉਹਨਾਂ ਦੀ ਤਲਾਸ਼ ਲਈ ਕੀਤੀਆਂ ਹੋਈਆਂ, ਜਲਦੀ ਤੋਂ ਜਲਦੀ ਜਿਹੜੇ ਅਰੈਸਟ ਕੀਤੇ ਜਾਣਗੇ।
ਕਿੰਨੇ ਬੰਦਿਆਂ ਦੇ ਖਿਲਾਫ ਜਿਹੜਾ
ਤੇ ਆਪਣੇ ਸੰਦੀਪ।
ਮੈਡਮ, ਉਹਦਾ ਆਧਾਰ ਕਾਰਡ ਦਿਓ ਮੁੰਡੇ ਦਾ।
ਚਲੋ ਚਲੋ ਚਲੋ।
ਆ ਦੇਖੀ ਦੇਖੀ, ਇਹ ਕੀ ਲੱਗਦੀ ਸੀ? ਇਹ ਕੀ ਲੱਗਦੀ ਮੁੰਡੇ ਦੀ?
ਮੁੰਡੇ ਕੀ ਮਾਂ ਹੈਗੀ।
ਇਨਸਾਫ ਮਿਲੂਗਾ। ਆਪਾਂ ਇਨਵੈਸਟੀਗੇਟ ਕਰਕੇ ਬੰਦੇ ਚੱਕ ਲਏ ਨੇ। ਉਹ ਕਹਿੰਦੇ ਵੀ ਭੀੜ ਨੂੰ ਬੜਾ ਕਾਬੂ ਕਰਨਾ ਔਖਾ ਹੁੰਦਾ, ਮੁਸ਼ਕਲ ਹੁੰਦੀ ਹੈ, ਵੀ ਉਹ ਲੈ ਕੇ ਆ ਰਹੇ ਨੇ, ਵੀ ਆਪਣੇ ਸੁਣਵਾਈ ਹੋਵੇਗੀ। ਦਿਲਾਸਾ ਦਿੱਤਾ ਉਹਨਾਂ ਨੇ, ਆਪਾਂ ਨੂੰ ਭਰੋਸਾ ਦਿੱਤਾ ਵੀ ਤੁਹਾਡੀ ਸੁਣਵਾਈ ਹੋਵੇਗੀ। ਸਾਰੇ ਜਣੇ ਸਾਈਡ ਤੇ।